ਪੀ ਪੰਜਾਬੀ ਵੀ ਅੱਜ ਦੀ ਅਹਿਮ ਖਬਰ ਪੰਜਾਬ ਪੁਲਿਸ ਅਮਰਸਰ ਦੇ ਹਾਤੀ ਵੱਲੋਂ ਇੱਕ ਪੰਜਾਬ ਚਪੱਟੀ ਵਾਰਤਾ ਤੋਂ ਟਾਲਿਆ ਗਿਆ ਹੈ ਤੰਦਰਸਤੀ ਇੱਕੇ ਕੋਨੇ ਵਾਲਾ ਥਾਣਾ ਰਮਤਾਸ ਤੋਂ ਪੰਜਾਬ ਪੁਲਿਸ ਨੂੰ ਵੱਡੀ ਕਾਰਵਾਈ ਕਰਦਿਆਂ ਇੱਕ ਵੱਡੀ ਹਥਿਆਰਾਂ ਦੀ ਥੀਪ ਫੜੀ ਹੈ ਜਿਸ ਵਿੱਚ ਤੋਂ AK47 8 ਮੈਗਜ਼ੀਨ ਅਤੇ ਹੋਰ ਕਾਫੀ ਮਾਤਰਾ ਵਿੱਚ ਅਸਲਾ ਫੜਿਆ ਹੈ ਇੱਕ ਪਰ ਫਿਰ ਤੰਦਰਸਤੀ ਇੱਕੇ ਅੰਮ੍ਰਿਤਸਰ ਤੇ ਹਾਤੀ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹਾਂ ਕੋਨੇਵਾਲਾ ਜਿੱਥੇ ਕਿ ਪਿਛਲੇ ਦਿਨੀ ਹੜ੍ਹ ਦੇ ਨਾਲ ਪਾਰੀ ਤਬਾਹੀ ਮੱਚੀ ਸੀ ਉਸੇ ਹੀ ਸਰਹੱਦ ਤੋਂ ਪਾਕਿਸਤਾਨ ਨੂੰ ਆਏ ਹਥਿਆਰ ਪੁਲਿਸ ਨੂੰ ਬਰਾਮਦ ਕੀਤੇ ਗਏ ਹਨ ਜਿਨ੍ਹਾਂ ਵਿੱਚ ਤੋਂ AK47 8 ਮੈਗਜ਼ੀਨ ਪਿਸਟਲ ਅਤੇ ਹੋਰ ਕਾਫੀ ਅਸਲਾ ਜੋ ਪੁਲਸ ਵੱਲੋਂ ਬ੍ਰਾਂਧ ਕੀਤਾ ਗਿਆ ਹੈ ਪੁਲਸ ਵੱਲੋਂ ਜੋ ਕਾਰਵਾਈ ਕੀਤੀ ਗਈ ਇਸ ਨਾਲ ਕੋਈ ਪੰਜਾਬ ਵਿੱਚ ਜੋ ਵੱਡੀ ਵਾਰਦਾਤ ਹੋਣ ਚਾਰੀ ਸੀ ਉਸ ਨੂੰ ਟਾਲਿਆ ਗਿਆ ਇਹ ਪੁਲਸ ਦੀ ਇੱਕ ਵੱਡੀ ਕਾਮਯਾਬੀ ਹੈ ਇੱਕ ਵਾਰ ਫਿਰ ਤੁਹਾਨੂੰ ਦੱਸਦੀ ਹਾਂ ਕਿ ਪੰਜਾਬ ਪੁਲਸ ਨੇ ਵੱਡੀ ਕਾਰਵਾਈ ਕਰਦਿਆਂ ਅਮਰਸਰ ਦੇ ਹਾਤੀ ਪੁਲਸ ਥਾਣਾ ਰਮਦਾਸ ਏਰੀਆ ਖੋਣੇ ਵਾਲਾ ਸਰਹਾਦਤੋਂ ਪੰਜਾਬ ਪੁਲਸ ਨੇ 2 AK-47 ਅੱਠ ਮੈਗਜ਼ੀਨ ਦੋ ਪਿਸਟਲ ਅਤੇ ਹੋਰ ਕਾਫੀ ਮਾਤਰਾ ਵਿੱਚ ਹਥਿਆਰ ਬਰਾਮਦ ਕੀਤੇ ਹਨ ਜਿਸ ਜਿਨ੍ਹਾਂ ਦੇ ਨਾਲ ਪੰਜਾਬ ਵਿੱਚ ਕੋਈ ਵੱਡੀ ਵਾਰਤਾਤ ਹੋਣੀ ਸੀ ਅਤੇ ਹੁਣ ਪੁਲਿਸ ਨੇ ਇਸ ਸਾਰੀ ਘਟਨਾ ਨੂੰ ਇਸ ਜੋ ਹਥਿਆਰ ਫੜੇ ਨੇ ਇਸ ਦਾ ਮੋਡਿਊਲ ਜੋ ਫੜਿਆ ਗਿਆ ਉਸ ਦੀ ਕਾਰਵਾਈ ਕਰਦਿਆਂ ਇਹ ਪੁਲਿਸ ਅਮਰੀਕੀ ਨਾਲ ਚਾਂਚ ਕਰ ਰਹੀ ਹੈ ਕਿ ਐ ਜੋ ਹਥਿਆਰ ਪਾਕਿਸਤਾਨ ਵਾਲੇ ਪਾਸਿਓਂ ਆਏ ਸਨ ਇਸ ਨਾਲ ਕਿੱਥੇ ਵਾਰਤਾਤ ਹੋਣੀ ਸੀ ਇਹ ਕਿਸ ਨੇ ਮੰਗਵਾਏ ਸਨ ਤੇ ਇਹ ਇਨਾਂ ਨੂੰ ਕਿੱਥੇ ਵਰਤਿਆ ਜਾਣਾ ਸੀ ਇਹ ਸਾਰੀ ਬਰਾਮਦਗੀ ਨਾਲ ਜੋ ਪੁਲਿਸ ਦੀ ਇਹ ਕਾਰਵਾਈ ਹੈ ਇਸ ਨੂੰ ਇੱਕ ਪੰਜਾਬ ਪੁਲਿਸ ਦੀ ਵੱਡੀ ਸਫਲਤਾ ਵਜੋਂ ਦੇਖਿਆ ਜਾ ਰਿਹਾ ਹੈ ਐਸਐਸਪੀ ਦਿਹਾਤੀ ਨੇ ਦਿੱਤੀ ਜਾਣਕਾਰੀ ਜੀਐਮ ਸਾਹਿਬ ਸਰਦਾਰ ਭਗਵਾਨ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਮੁਸਤੈਦੀ ਨਾਲ ਜਿਹੜੀ ਵਿਜਲ ਬਾਜ਼ ਅੱਖ ਨਾਲ ਅਸੀਂ ਬਿਲਕੁਲ ਅੰਮ੍ਰਿਤਸਰ ਦੇ ਹੱਥ ਪੁਲਿਸ ਕੰਮ ਕਰ ਰਹੀ ਹੈ ਇੱਕ ਮੈਂ ਤੁਹਾਨੂੰ ਚੀਜ਼ ਦੱਸਣੀ ਚਾਹਨਾ ਹੈ ਕਿ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਸਰਕਾਰ ਵੱਲੋਂ ਬਣਾਈਆਂ ਗਈਆਂ ਨੇ ਬਹੁਤ ਵਧੀਆ ਪਹਿਲ ਕਦਮੀ ਕਰਦੇ ਹੋਏ ਆ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਆਪਾਂ ਜਿਹੜੀ ਦਿੰਦੇ ਨੇ ਸਾਡੇ ਨਾਲ ਪੁਲਿਸ ਨਾਲ ਸਾਂਝੀ ਕਰਦੇ ਨੇ ਉਸੇ ਲੜੀ ਚ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਇੱਕ ਵੀਡੀਸੀ ਮੈਂਬਰ ਵੱਲੋਂ ਕਿ ਪਿੰਡ ਕੋਨੇਵਾਲ ਥਾਣਾ ਰਮਦਾਸ ਉਹਦੇ ਨੇੜੇ ਇੱਕ ਸ਼ੱਕੀ ਬੈਗ ਪਿਆ ਹੈ ਸਾਡੀ ਜਿਹੜੀ ਪੁਲਿਸ ਮੁਸਤੈਦੀ ਨਾਲ ਉੱਥੇ ਖੜੀ ਸੀਗੀ ਨੇੜੇ ਹੀ ਇਮੀਡੀਏਟਲੀ ਅਸੀਂ ਰਾਸ਼ ਕੀਤਾ ਉੱਥੇ ਜਦੋਂ ਬੈਗ ਨੂੰ ਅਸੀਂ ਓਪਨ ਕੀਤਾ ਤਾਂ ਸਾਨੂੰ ਕਾਫੀ ਵੱਡੀ ਭਾਰੀ ਮਾਤਰਾ ਵਿੱਚ ਸੋਫਿਸਟੀਕੇਟਿਡ ਵੈਪਨਸ ਮਿਲੇ ਨੇ ਇਰੇ ਵਿੱਚੋਂ 2 AK ਸੀਰੀਜ਼ ਦੀ ਸਫਿਸਟੀਕੇਟਡ ਵੈਪਨਸ ਨੇ ਉਹਦੇ ਨਾਲ 8 ਮੈਗਜ਼ੀਨ ਨੇ ਇਹਦੇ ਨਾਲ ਨਾਲ ਇੱਕ 30 ਬੋਰ ਦੀ ਪਿਸਤਲ ਵੀ ਹੈ ਤੇ ਇਹਦੇ ਨਾਲ ਵੀ 2 2 ਮੈਗਜ਼ੀਨ ਹੈ ਇਹ ਜਿਹੜੇ 7.62 ਦੇ ਰਾਉਂਡਸ ਨੇ ਜਿਹੜੇ AK ਸੀਰੀਜ਼ ਦੀ ਰਾਈਫਲ ਚ ਪੈਂਦੇ ਨੇ 245 ਰਾਉਂਡ ਜਿਹੜੇ ਨੇ ਅਮਿਨੀਸ਼ਨ ਦੇ ਉਹਦੇ ਚ ਸਾਲਟ ਵਾਸਤੇ ਜਿਹੜੇ ਸੀਗੇ ਯੂਜ਼ ਹੋਣੇ ਉਹ ਰਿਕਵਰ ਹੋਏ ਨੇ ਤੇ 50 ਰਾਉਂਡ ਜਿਹੜੇ ਪੁਆਇੰਟ 30 ਬੋਰ ਦੀ ਜਿਹੜੀ ਪਿਸਤਲ ਹੈਗੀ ਆ ਸਟਾਰ ਮਾਰਕਾ ਉਹ ਵੀ ਸਾਨੂੰ ਰਿਕਵਰ ਹੋਏ ਨੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੀ ਮੁਸਤੈਦੀ ਨਾਲ ਪੁਲਿਸ ਅਤੇ ਜਿਹੜੀ ਮੁਸਤੈਦੀ ਨਾਲ ਜਿਹੜੇ ਵਿਡੀਸੀ ਮੈਂਬਰਸ ਜਿਹੜੇ ਕੰਮ ਕਰ ਰਹੇ ਨੇ ਇਹ ਕਮਿਊਨਿਟੀ ਪੁਲਿਸਿੰਗ ਦਾ ਇੱਕ ਬਹੁਤ ਹੀ ਵਧੀਆ ਐਗਜ਼ਾਮਪਲ ਹੈ ਤੇ ਅੱਗੇ ਵੀ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ ਉਹ ਇਦਾਂ ਹੀ ਲੋਕਾਂ ਦੇ ਨਾਲ ਰਲ ਕੇ ਇਹ ਜਿਹੜੀ ਆਈਐਸਆਈ ਵੱਲੋਂ ਪਾਕਿਸਤਾਨ ਵੱਲੋਂ ਗੰਦੀਆਂ ਸਾਜ਼ਿਸ਼ਾਂ ਨੇ ਕਿ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਸਾਡੇ ਜ਼ਿਲ੍ਹੇ ਦਾ ਮਾਹੌਲ ਖਰਾਬ ਕਰਨ ਦੀਆਂ ਇਹ ਸਾਜ਼ਿਸ਼ਾਂ ਨੂੰ ਪੰਜਾਬ ਹਮੇਸ਼ਾ ਡਟ ਕੇ ਲੜਦਾ ਰਿਹਾ ਤੇ ਅੱਗੇ ਵੀ ਇਹ ਜਿਹੜੀ ਹੈਗੀ ਹੈ ਸਮੱਸਿਆ ਸਾਨੂੰ ਆਉਂਦੀ ਹੈ ਇਹਨੂੰ ਵੀ ਨਜਿੱਠਾਂਗੇ ਔਰ ਜ਼ੋਰ ਨਾਲ ਨਜਿੱਠਾਂਗੇ ਬਾਰਡਰ ਤੇ ਲੱਗੇ ਪਿੰਡਾਂ 'ਚ ਦਰੋਜ਼ ਦੇ ਕਰਕੇ ਲੱਗਦਾ ਪਾਕਿਸਤਾਨ ਤੋਂ ਇਹ ਜੀ ਵਿਸ਼ਾ ਅਸੀਂ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਾਂਗੇ ਇਹ ਰਿਵਰਾਈਨ ਏਰੀਆ ਸੀਗਾ ਜਿਹਦੇ ਨੇੜੇ ਇਹ ਬ੍ਰਾਂਧ ਹੋਈ ਹੈ ਇਹ ਅਸੀਂ ਬਿਲਕੁਲ ਪ੍ਰੋਪਰਲੀ ਉੱਥੇ ਜਿਹੜੀ ਸਾਡੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟੈਲੀਜੈਂਸ ਨੂੰ ਸੈੱਟ ਕਰਕੇ ਫਿਟ ਕਰਕੇ ਕਿਸ ਤਰੀਕੇ ਨਾਲ ਇਹ ਜਿਹੜੀ ਉੱਥੇ ਕੈਸ਼ ਪਹੁੰਚਿਆ ਵੈਪਨਸ ਦਾ ਇਸਾਰਾ ਅਸੀਂ ਪ੍ਰੋਪਰਲੀ ਥੋਰੋਇਨ ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਾਂਗੇ ਤੇ ਬੈਗ ਦੇਖੀ ਆ ਅਸੀਂ ਕਿੱਥੋਂ ਲਵਾਂ ਇੱਕ ਰਿਵਰਾਈਨ ਏਰੀਆ ਦੇ ਨਾਲ ਬਿਲਕੁਲ ਉੱਥੇ ਜਿਹੜਾ ਸੀਗਾ ਇਹ ਬੈਗ ਗਿਆ ਸੀਗਾ ਤੇ ਉਤੋਂ ਅਸੀਂ ਰਿਕਵਰ ਕੀਤਾ ਅੱਜ ਸ਼ਾਮ ਦੀ ਗੱਲ ਹੈ ਕੱਲ੍ਹ ਸਵੇਰ ਦੀ ਹੈ ਅੱਛਾ ਸ਼ਾਮ ਦੀ ਗੱਲ ਹੈ ਜੀ ਕੀ ਕਾਰਿਆ ਸਰ ਉਸ ਤੋਂ ਬਾਅਦ ਉੱਥੇ ਇਲਾਕੇ ਦੇ ਵਿੱਚ ਕੋਈ ਸ਼ੱਕੀ ਵਿਅਕਤੀ ਨਜ਼ਰ ਆਇਆ ਬਿਲਕੁਲ ਕੀਤਾ ਜਾ ਰਿਹਾ ਹੈ ਜੀ ਆਸ-ਪਾਸੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਆਪਾਂ ਪੁੱਛਗਿੱਛ ਕਰ ਰਹੇ ਹਾਂ ਜਿਹੜੇ ਸਾਡੇ ਬੀਡੀਸੀ ਮੈਂਬਰਸ ਨੇ ਉੱਥੇ ਦੇ ਨੇੜੇ ਦੇ ਉਹਨਾਂ ਨੂੰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਪ੍ਰੋਪਰਲੀ ਥੋਰੋਲੀ ਇਹਦੇ ਜਿਹੜੇ ਸਾਰੇ ਪਹਿਲੂ ਨੇ ਇਹ ਜਿਹੜੇ ਅਸੀਂ ਨਜਿੱਠਣ ਦੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਉਸੇ ਰਿੰਦੇ ਸਾਹ ਸੀਸੀਟੀਵੀ ਕੈਮਰਾ ਨਜ਼ਰ ਆ ਹੈ ਨਹੀਂ ਜਿਸ ਪਾਰਟਿਕੂਲਰ ਏਰੀਆ ਤੇ ਬੈਗ ਮਲੇ ਹੋਤੇ ਨਹੀਂ ਸੀਗਾ ਬਟ ਉਹਦੇ ਨੇੜੇ ਜਿਹੜੇ ਵੀ ਸੀਸੀਟੀਵੀ ਕੈਮਰਾ ਸਾਡੀਆਂ ਟੀਮਸ ਉੱਥੇ ਬਿਲਕੁਲ ਅਸੀਂ ਤੁਹਾਡੇ ਨਾਲ ਬਾਈ ਸਾਰੀ ਕਿਵੇਂ ਤਗਾ ਸਰ ਅ ਅਸੀਂ ਤੁਸੀਂ ਤੇ ਰੇਲ ਵੀ ਬਰਾਮਾ ਜਿੱਤੇ ਜਨਾਲਾ ਖੇਤਰ ਦੇ ਵਿੱਚ ਆਰ ਡੀ ਐਸ ਵੀ ਇੱਕ ਨੋਕਲ ਲਾਂਚਰ ਵੀ ਦਿਵਾਰੀਆਂ ਨੇ ਮਿਲਿਆ ਤਾਂ ਇਹ ਕਿਸ ਤਰ੍ਹਾਂ ਤੁਸੀਂ ਇਹ ਪੈਟਰਨ ਨੂੰ ਕਿਵੇਂ ਡੈਂਟੀਫਾਈ ਕਰਦੇ ਹੋ ਇਸ ਦੇ ਪਿੱਛੇ ਕੀ ਲੱਗਦਾ ਤੁਹਾਨੂੰ ਇਹ ਦੇ ਪਿੱਛੇ ਜੀ ਪੰਜਾਬ ਨਾ ਕੇਵਲ ਇੱਕ ਜਿਹੜੀ ਹੈਗੀ ਹੈ ਇੰਟਰਨਲ ਇਸ਼ੂ ਨਹੀਂ ਹੈਗਾ ਸਾਡਾ ਇੱਕ ਪੂਰੀ ਦੀ ਪੂਰੀ ਸਟੇਟ ਨਾਲ ਪੰਜਾਬ ਇੱਕ ਲੜਾਈ ਇੱਕ ਜੰਗ ਲੜ ਰਿਹਾ ਹੈ ਆਈਐਸਆਈ ਬਹੁਤ ਹੀ ਧੀਰ ਤੋਂ ਇਕ ਕੁਛ ਨਾ ਕੁਛ ਸ਼ਰਾਰਤਾਂ ਕਰਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਸਾਡੇ ਸਮਾਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਬਟ ਪੰਜਾਬ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਪੂਰੀ ਡਰੇਡ ਨਿਸ਼ਚੈ ਨਾਲ ਇਹ ਜਿਹੜੀ ਮੁਸੀਬਤ ਹੈ ਇਹ ਜਿਹੜੀ ਸਾਡੇ ਤੇ ਆਰੀ ਹੈ ਇਹਦੇ ਨਾਲ ਅਸੀਂ ਬਿਲਕੁਲ ਲੋਕਾਂ ਦੇ ਸਹਿਯੋਗ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹ ਪ੍ਰੋਬਲਮ ਦਾ ਜਿਹੜਾ ਹੱਲ ਲੱਭ ਰਹੇ ਹਾਂ ਜਿਵੇਂ ਟੌਪ ਲੈਵਲ ਦੇ ਉੱਤੇ ਜਿਸ ਤਰ੍ਹਾਂ ਕਾਡੀਆਂ ਟੀਮਾਂ ਲੱਗੀਆਂ ਇਹ ਤੁਸੀਂ ਸਾਰੇ ਵਿਆਪਨ ਪੜੇ ਹੋ ਕੰਡ ਤੇ ਤੁਸੀਂ ਉਹ ਬਸ ਰੋਡ ਪੁਲਿਸ ਦੇ ਇਹੋ ਪੰਜ ਥਾਣੇ ਜਿਹੜੇ ਬਸ ਰੋਡ ਨੂੰ ਦੇ ਹੁੰਦੇ ਆ ਸੀਨੀਅਰ ਲੈਵਲ ਤੇ ਉਸ ਲੈਵਲ ਤੇ ਤੁਹਾਡੀ ਜਿਹੜੀ ਟੀਮ ਹੈ ਉਹ ਅਲਰਟ ਹੈ ਉਸ ਲੈਵਲ ਦੀ ਡਿਪਲॉयਮੈਂਟ ਉਤੇ ਹੈ ਨਜ਼ਿਕਤ ਤੁਹਾਨੂੰ ਸਾਹਮਣੇ ਆ ਪਰ ਕਈ ਵਾਰੀ ਕਈ ਪੁਆਇੰਟ ਮਿਸ ਹੋ ਜਾਂਦੇ ਕਿ ਕਿਤੋਂ ਉਹ ਆman ਨਿਕਲ ਜੇ ਉਸ ਲੈਵਲ ਤੇ ਤੁਹਾਡੀ ਟੀਮਾਂ ਤਿਆਰ ਵਰ ਤਿਆਰ ਨੇ ਜੀ ਬਿਲਕੁਲ ਜੀ ਪੰਜਾਬ ਪੁਲਿਸ ਦੇ ਨਾਲ ਨਾਲ ਜਿਹੜੀਆਂ ਸੈਂਟਰਲ ਏਜੰਸੀਜ਼ ਆ ਅਸੀਂ ਇੱਕ ਜਿਹੜੀ ਬਿਲਕੁਲ ਇਹ ਅਸੀਂ ਨੈਸ਼ਨਲ ਇੰਟੀਗ੍ਰੇਸ਼ਨ ਤੇ ਨੈਸ਼ਨਲ ਸਿਕਿਉਰਿਟੀ ਲਈ ਕੰਮ ਕਰ ਰਹੇ ਆ ਇੱਕ ਸਾਰੀ ਅਸੀਂ ਟੀਮ ਹੈ ਜਿਹੜੀ ਇਹ ਪਾਕਿਸਤਾਨ ਦੀ ਜਿਹੜੀ ਪ੍ਰੌਕਸੀ ਵਾਰ ਹੈ ਇਹਦੇ ਨਾਲ ਇਹਦੇ ਅਗੇਂਸਟ ਅਸੀਂ ਇਹ جنگ ਲੜ ਰਹੇ ਹਾਂ ਤੇ ਅਸੀਂ ਹਮੇਸ਼ਾ ਇਹ ਜਿਹੜੇ جنگ ਚ ਹਮੇਸ਼ਾ ਉੱਤੇ ਅਵਲੀ ਰਹਿਾਂਗੇ